ਠੀਕ ਆ। ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਜੇਰ ਲੌਂਕੀ ਜਾਂਦੀ ਹੈ।
ਹਾਂ, ਬਸ ਜੇਰ ਪਈ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਪਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਨਾਮ ਆਪਣਾ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਠੀਕ ਆ। ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਚੌਥੇ ਸੂਏ ਸੂਈ ਆ ਵੀਰੇ, ਹੁਣੇ ਸੂਈ ਆ, ਇਹਨੂੰ 35 ਕੁ ਮਿੰਟ ਹੋਇਆ ਸੂਈ ਨੂੰ।
35 ਮਿੰਟ ਹੋ ਗਏ।
ਹਾਂ।
ਬੱਚੇ ਨੂੰ ਕੀ ਜਨਮ ਦਿੱਤਾ ਜੀ?
ਕੱਟਾ ਦਿੱਤਾ ਬਈ।
ਕੱਟਾ ਬਹੁਤ ਸੋਹਣਾ। ਲਓ ਭਰਾ, ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ।
ਦੁੱਧ 12 ਲੀਟਰ ਹੈਗਾ, ਆਰਾਮ ਨਾਲ ਦੇ ਦਿੰਦੀ ਆ।
ਠੀਕ ਆ।
ਪਿੰਡੋਂ ਹੀ ਲੈਤੀ ਹੋਈ ਆਪਣੀ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ ਕਰਮਾਂ ਵਾਲੀ ਦਾ। ਤੇ ਹਲੇ ਜੇਰ ਲੌਂਕੀ ਜਾਂਦੀ ਭਰਾ, ਅੱਧਾ ਘੰਟਾ 35 ਮਿੰਟ 40 ਮਿੰਟ।
35 ਮਿੰਟ ਹੋਇਆ ਵੀਰੇ ਸਹੀ।
ਠੀਕ ਆ। ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਜੇਰ ਲੌਂਕੀ ਜਾਂਦੀ ਹੈ।
ਹਾਂ, ਬਸ ਜੇਰ ਪੈ ਜੂਗੀ ਇਹਨੂੰ, ਪਾਣੀ ਪੂਣੀ ਪਿਆਤਾ, ਪੱਠੇ ਪੁੱਠੇ ਪਾਤੇ।
ਤੋਰਾ ਤਾਰਾ ਕਰਮਾਂ ਵਾਲੀ ਦਾ ਠੀਕ ਆ। ਲਓ ਜੀ।
ਚਵਾਈ ਚੂਈ ਇੱਕ ਨੰਬਰ ਆ ਜਮਾ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਮਾਰ ਕੇ ਦਿਖਾ ਦੇ ਸਾਨੂੰ ਤੁਹਾਨੂੰ ਚਕਾ ਕੇ।
ਥਣ ਚੈੱਕ ਕਰ ਲਓ ਭਰਾ ਇੱਧਰਲੀ ਸਾਈਡ। ਲਓ ਜੀ, ਇੱਧਰਲੀ ਸਾਈਡ ਚੈੱਕ ਕਰ ਸਕਦੇ ਥਣ ਕਰਮਾਂ ਵਾਲੀ ਦੇ, ਸਿੰਗੀ ਸੁੰਗੀ। ਸਤਨਾਮ ਬਾਈ, ਇਹਦਾ ਰੇਟ?
ਰੇਟ ਇਹਦਾ ਮੁੱਲ ਆਪਾਂ 85,000 ਕਰਿਆ ਵੀਰੇ ਯਾਰ, ਲੈਣ ਦੇਣ ਜਿਹੀ ਆ।
ਤੇ ਦੇਣੀ ਕਿੰਨੇ ਦੀ ਹੈ?
ਬਸ ਹਜ਼ਾਰ ਖੰਡ ਇੱਧਰ ਉੱਧਰ ਕਰ ਦਿਆਂਗੇ।
ਹਜ਼ਾਰ ਖੰਡ?
ਹਾਂ।
ਠੀਕ ਆ।
ਦੁੱਧ 12 ਲੀਟਰ ਖੁੱਲਾ ਦੇ ਦਿੰਦੀ ਆ ਮੱਝ।
ਠੀਕ ਆ। ਲਓ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਕਮੈਂਟ ਸ਼ੇਅਰ ਲਾਈਕ ਭਰਾ ਬਣ ਕੇ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਭਰਾ। Okay bye.